ਮੀਆਂ ਮੀਰ ਨੇ ਕਹਿਤਾ ਸੀ, ਕਹਿੰਦਾ ਗੁਰੂ ਜੀ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ, ਤੁਸੀਂ ਤਾਂ ਕਹਿੰਦੇ ਹੋ ਤਨ ਮਨ ਕੱਟ ਕੱਟ ਕੇ ਅੱਗ 'ਚ ਆਪੇ ਹੀ ਜਾਲ ਲੈਣਾ, ਇਹ ਗੱਲਾਂ ਹੋ ਜਾਣਗੀਆਂ? ਸ਼ੰਕਾ ਹੋ ਗਈ। ਮਹਾਰਾਜ ਕਹਿੰਦੇ ਮੀਆਂ ਮੀਰ, ਕਈ ਗੱਲਾਂ ਦਾ ਜਵਾਬ ਵਕਤ ਦਿੰਦਾ ਹੁੰਦਾ, ਸਮਾਂ ਆਊਗਾ, ਦੇਖ ਲਈਂ ਤੂੰ ਕਿਵੇਂ ਜਲ ਜਾਂਦੇ ਨੇ ਪਿਆਰੇ ਉਹਨੂੰ ਪ੍ਰੀਤਮ ਨੂੰ ਖੁਸ਼ ਕਰਨ ਲਈ। ਜਿੱਦਣ 30 ਮਈ 1606 ਨੂੰ ਤੱਤੀ ਤਵੀ ਤੇ ਗੁਰੂ ਸਾਹਿਬ ਬਿਰਾਜਮਾਨ ਨੇ, ਮੀਆਂ ਮੀਰ ਧਾਹਾਂ ਮਾਰਦਾ ਖੜ੍ਹਾ। ਮਹਾਰਾਜ ਕਹਿੰਦੇ ਮੀਆਂ ਮੀਰ, ਤੇਰੇ ਸਵਾਲ ਦਾ ਜਵਾਬ ਆ, ਤੇਰੇ ਸਵਾਲ ਦਾ ਜਵਾਬ ਆ। ਤੂੰ ਪੁੱਛਦਾ ਸੀ ਵੀ ਕੋਈ ਜਲ ਵੀ ਜਾਊਗਾ, ਕੋਈ ਆਪਣੇ ਆਪ ਨੂੰ ਅਗਨੀ 'ਚ ਜਾਲ ਲਊਗਾ, ਦੇਖ ਲੈ ਹੁਣ ਛਾਲੇ ਛਾਲੇ ਸਾਰਾ ਸਰੀਰ ਹੋਇਆ ਪਿਆ। ਇਹ ਉਹ ਜਵਾਬ ਹੈ ਜਿਹੜੇ ਗੁਰਬਾਣੀ ਦੇ ਬਚਨ ਨੇ, ਖਾਲੀ ਨਹੀਂ ਜਾਂਦੇ ਹੁੰਦੇ, ਇਹਨਾਂ ਨੇ ਵਰਤ ਕੇ ਰਹਿਣਾ। ਮਹਾਰਾਜ ਕਹਿੰਦੇ ਦੀਪ ਸਿਆਂ, ਹੁਣ ਤੇਰੇ ਮਨ 'ਚ ਬਣਾ ਜਾਵੇ ਕਿ ਇਹ ਗੱਲ ਹੋ ਜੂ, ਤੈਨੂੰ ਕਿੰਨਾ ਚਿਰ ਹੋ ਗਿਆ ਪੜ੍ਹਦੇ ਨੂੰ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ।